ਸਿਰਜਣਹਾਰਾ ਦੁਨੀਆ ਦਾ ਸਾਖਸ਼ਾਤ ਆ ਗਿਆ ਏ। ਉਹ ਪੰਜਾਬੀ ਨਾਲ ਜੁੜ ਹੀ ਜਾਂਦਾ ਹੈ, ਇਹ ਸੱਚਾਈ ਵਾਲੀ ਗੱਲ ਹੈ। ਮੇਰਾ ਆਪ ਆ ਗਿਆ ਏ। ਸਮਝ ਲਓ ਕਿ ਮੈਂ ਲੱਕੀ ਸੀਗਾ, ਕਿਉਂਕਿ ਐਦਾਂ ਦੇ ਮਾਹੌਲ ਤੇ ਰਹਿ ਕੇ ਨਾ, MP ਵਰਗੇ ਸਟੇਟ 'ਚ ਰਹਿ ਕੇ ਤੁਸੀਂ, ਜਿੱਥੇ ਲੋਕੀ ਗੁਟਕਾ ਤੱਕ ਖਾਂਦੇ ਆ, ਇੱਦਾਂ ਦੇ ਬੰਦੇ ਵੀ ਹੈਗੇ ਆ, ਹੈ ਨਾ, ਤੇ ਗਾਲਾਂ ਕੱਢਦੇ ਆ। ਉੱਦਾਂ ਉੱਥੇ ਦੀ ਗਾਲਾਂ ਤੁਸੀਂ ਪੰਜਾਬ ਨਾਲ ਕੰਪੇਅਰ ਕਰੋਗੇ ਤਾਂ ਉੱਥੇ ਦੀ ਗਾਲਾਂ ਹੀ ਗਾਲਾਂ ਨੈਕਸਟ ਲੈਵਲ ਹੁੰਦੀ ਹੈ।
ਕੀ ਹੋਣਾ ਕਿ 90% ਬੱਚਿਆਂ ਨੂੰ ਜਪਜੀ ਸਾਹਿਬ ਪਾਠ ਬਾਰੇ ਪਤਾ ਹੀ ਨਹੀਂ ਹੋਣਾ, ਜਿਹੜੇ ਅੱਜ ਕੱਲ੍ਹ ਅਸੀਂ ਜਨਰੇਸ਼ਨ ਗੱਲ, ਉਸ ਸਮੇਂ ਤੁਸੀਂ ਮਤਲਬ ਉੱਥੇ ਉਹਨਾਂ ਦੇ ਬੱਚਿਆਂ ਨੂੰ ਪਤਾ ਹੈ ਜਪਜੀ ਸਾਹਿਬ ਕੀ ਹੈਗਾ।
ਹਾਂਜੀ, ਬਿਲਕੁਲ, ਇਹ ਸੱਚਾਈ ਗੱਲ ਹੈ। ਪੇਂਡੂ ਭਾਸ਼ਾ ਹੈ, ਅਸੀਂ ਬੱਚਿਆਂ ਨੂੰ ਪੇਂਡੂ ਨਹੀਂ ਬਣਾਉਣਾ, ਇਸ ਕਰਕੇ ਅਸੀਂ ਪੰਜਾਬੀ ਨੂੰ ਅਵੋਇਡ ਕਰਦੇ ਹਾਂ। ਮੈਂ ਬੜਾ ਹੈਰਾਨ ਹੋਇਆ, ਮੇਰੀ ਵਾਈਫ ਨਾਲ ਮੇਰਾ ਡਿਸਕਸ਼ਨ ਹੁੰਦਾ ਇਸ ਚੀਜ਼ ਦੇ ਵਿੱਚ ਕਿ ਇੱਦਾਂ ਕਿਉਂ, ਕਹਿੰਦੇ ਕਿ ਇੱਥੇ ਲੋਕੀ ਪਸੰਦ ਨਹੀਂ ਕਰਦੇ ਪੰਜਾਬੀ ਪੜ੍ਹਾਉਣਾ। ਮੈਂ ਬੜਾ ਹੈਰਾਨ ਹੋਇਆ ਇਸ ਚੀਜ਼ ਨੂੰ ਸੁਣ ਕੇ। ਮੰਮੀ ਨੇ ਹਿੰਦੀ ਵੀ ਬੋਲਣੀ ਨਾ, ਪਾਪਾ ਨੇ ਕਿ ਪੰਜਾਬੀ 'ਚ ਜਵਾਬ ਦੇਣਾ। ਇਹ ਮੇਰੇ ਘਰ ਦੇ ਵਿੱਚ ਹੈ। ਮੈਂ ਦਲੇਰ ਮਹਿੰਦੀ ਭਾਜੀ ਨੂੰ ਬੜਾ ਫੋਲੋ ਕਰਦਾ ਸੀ, ਕਿਉਂਕਿ ਨਾ ਉਹਨਾਂ ਦੇ, ਕਿਉਂਕਿ MP ਦੇ ਵਿੱਚ ਨਾ ਇੱਕੋ ਹੀ ਨਾਮ ਚੱਲਦਾ ਸੀ ਉੱਥੇ ਉਸ ਟਾਈਮ, ਦਲੇਰ ਮਹਿੰਦੀ। ਮੈਂ ਗੱਲ ਕਰ ਰਿਹਾ 95 98 ਦੀ। ਮੈਂ ਸੁਣਾਵਾਂ ਸੋਹਣਿਆ, ਬਹੁਤੀਆਂ ਨਾ ਇੰਨਾ ਮੈਂ ਮਨਾਵਾਂ ਸੋਹਣਿਆ, ਕਰੂ ਪੂਰਾ ਸਤਿਕਾਰ ਪਰਿਵਾਰ ਦਾ, ਵੇ ਮੱਥੇ ਵੱਟ ਮੈਂ ਨਾ ਪਾਉਂਗੀ, ਵੇ ਮੈਂ ਦਾਜ ਨਹੀਂ ਲਿਆਣਾ ਸੋਹਣਿਆ, ਨਾਲ ਲੈ ਕੇ ਲਿਹਾਜ਼ ਆਉਂਗੀ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਇਸ ਸਮੇਂ ਸਾਡੇ ਨਾਲ ਇੰਡਸਟਰੀ ਦੇ ਉਹ ਸ਼ਖਸ ਮੌਜੂਦ ਨੇ ਜਿਹੜੇ ਕਿ ਜਿਨ੍ਹਾਂ ਦੀ ਕਹਾਣੀ ਵੀ ਤੁਸੀਂ ਸੁਣ ਕੇ ਸੋਚਣ ਲਈ ਮਜਬੂਰ ਹੋਗੇ ਕਿ ਪੰਜਾਬ ਵਿੱਚ ਹੀ ਰਹਿ ਕੇ ਨਹੀਂ ਅਸੀਂ ਪੰਜਾਬੀ ਨਾਲ ਜੁੜ ਸਕਦੇ ਹਾਂ, ਅਸੀਂ ਹੋਰ ਸਟੇਟ 'ਚ ਰਹਿ ਕੇ ਵੀ ਅਸੀਂ ਪੰਜਾਬੀ ਨਾਲ ਜੁੜ ਸਕਦੇ ਹਾਂ, ਪੰਜਾਬੀ ਦੀ ਭਾਸ਼ਾ, ਪੰਜਾਬੀ ਦੇ ਅਸੀਂ ਸਕੂਲਾਂ ਤੱਕ ਵੀ ਪੜ੍ਹ ਸਕਦੇ ਹਾਂ। ਸਾਡੇ ਨਾਲ ਹਰਲੀਨ ਸਿੰਘ ਹੈਗੇ, ਜਿਨ੍ਹਾਂ ਦਾ ਨਵਾਂ ਗਾਣਾ ਵੀ ਹੁਣ ਆਇਆ ਤੇ ਗਾਣੇ ਬਾਰੇ ਵੀ ਅਸੀਂ ਸੁਣਾਂਗੇ। ਪਹਿਲਾਂ ਪਹਿਲਾਂ ਉਹਨਾਂ ਦੇ ਜੀਵਨ ਬਾਰੇ ਵੀ ਜਾਣਾਂਗੇ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਹੋਣ ਨਵੇਂ ਗਾਣੇ ਦੀਆਂ ਜੀ।
ਸਤਿ ਸ਼੍ਰੀ ਅਕਾਲ, thank you. ਮੈਂ ਵੇਟ ਕਰ ਰਿਹਾ ਸੀ ਕਿ ਮੈਨੂੰ ਡੇਲੀ ਪੋਸਟ ਕਦੋਂ ਕਵਰ ਕਰੇਗਾ ਤੇ ਅੱਜ ਵੀਰੇ ਨੇ ਮੈਨੂੰ ਡੇਲੀ ਪੋਸਟ ਦੇ ਵਿੱਚ ਕਵਰ ਕੀਤਾ। ਤੇ ਜੋ ਤੁਹਾਡਾ ਕੁਐਸਚਨ ਹੈ ਕਿ ਹਾਂਜੀ, ਪੰਜਾਬ ਤੋਂ ਬਾਹਰ ਰਹਿ ਕੇ ਵੀ ਅਸੀਂ ਗੁਰਮੁਖੀ ਐਂਡ ਪੰਜਾਬੀ ਪੜ੍ਹ ਸਕਦੇ ਹਾਂ।
ਅਸੀਂ ਛੋਟੀ ਜੀ, ਜ਼ਿਆਦਾ ਲੰਬਾ ਨਹੀਂ, ਅਸੀਂ ਉਹ ਜਾਣਨਾ ਚਾਹਾਂਗੇ ਕਿ ਸਿੰਘ ਹਰਲੀਨ ਕਿੱਥੇ ਰਹੇ। ਤੁਸੀਂ ਦੱਸ ਰਹੇ ਸੀ ਮੈਨੂੰ ਪਹਿਲਾਂ ਤੋਂ, ਅਸੀਂ ਚਾਹੁੰਦੇ ਕਿ ਤੁਹਾਡੀ ਜ਼ਬਾਨ ਦੇ ਵਿੱਚੋਂ ਪਤਾ ਲੱਗੇ ਕਿ ਅਸੀਂ ਜ਼ਰੂਰ ਨਹੀਂ ਪੰਜਾਬੀ ਪੰਜਾਬ 'ਚ ਰਹਿ ਕੇ ਸਿੱਖ ਸਕਦੇ ਹਾਂ, ਅਸੀਂ ਗਾ ਸਕਦੇ ਹਾਂ।
ਹਾਂਜੀ, ਇਹ ਬੰਦਾ ਜੋ ਪੰਜਾਬੀ ਬਲੱਡ ਹੁੰਦਾ ਨਾ, ਉਹ ਪੰਜਾਬੀ ਨਾਲ ਜੁੜ ਹੀ ਜਾਂਦਾ ਹੈ। ਇਹ ਸੱਚਾਈ ਵਾਲੀ ਗੱਲ ਹੈ। ਤੇ ਜੋ ਮੈਂ ਖਾਲਸਾ ਸਕੂਲ ਰਹਿ ਕੇ, ਭੋਪਾਲ MP ਦੇ ਵਿੱਚ ਰਹਿ ਕੇ ਖਾਲਸਾ ਸਕੂਲ ਪੜ੍ਹਿਆ, ਮੇਰੇ ਸਕੂਲ ਦੇ ਟੀਚਰ ਵੀ ਮੈਨੂੰ ਬੜਾ ਪਸੰਦ ਕਰਦੇ ਸੀ। ਮੈਂ ਹੈੱਡ ਬੋਏ ਰਿਹਾ ਆਪਣੇ ਸਕੂਲ ਦੇ ਵਿੱਚ ਤੇ ਸਾਡੀ ਪ੍ਰੇਅਰ ਦੇ ਵਿੱਚ ਤੁਸੀਂ ਇਮੈਜਿਨ ਕਰੋਗੇ ਜਪਜੀ ਸਾਹਿਬ ਦਾ ਪਾਠ ਵੀ ਹੁੰਦਾ ਸੀ। ਜਦੋਂ ਨੈਸ਼ਨਲ ਐਂਥਮ ਤਾਂ ਹੁੰਦਾ ਹੀ ਸੀ, ਪ੍ਰੇਅਰ ਵੀ ਹੋਣੀ ਹੈ, ਪਰ ਵੈਡਨਸਡੇ ਐਂਡ ਸੈਟਰਡੇ 2 ਦਿਨ ਸਕੂਲ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਹੁੰਦਾ ਸੀ ਤੇ ਸਾਨੂੰ ਕੰਪਲਸ਼ਨ ਸੀਗਾ, ਸਾਨੂੰ ਇਹ ਬੱਚਿਆਂ ਨੂੰ ਕਰਾਉਣੀ ਹੈ ਜਪਜੀ ਸਾਹਿਬ ਦਾ ਪਾਠ। ਤੇ
ਤੁਸੀਂ ਉਸ ਸਮੇਂ ਮਤਲਬ ਨਾਲ ਸਪੋਰਟ ਕਰਦੇ ਸੀ ਜਾਂ ਤੁਸੀਂ ਜਪਜੀ ਸਾਹਿਬ ਮਤਲਬ ਪਾਠ ਕਰਦੇ ਸੀ ਨਾਲ?
ਹਾਂਜੀ, ਉਹ ਕਰਾਉਂਦੇ ਸੀ ਅਸੀਂ, ਕਿਉਂਕਿ ਇਹ ਸਾਡੇ ਸਕੂਲ ਦੇ ਵਿੱਚ ਕੰਪਲਸਰੀ ਹੈ, ਕਿਉਂਕਿ ਸਾਡਾ ਸਕੂਲ ਸਿੱਖ ਸਕੂਲ ਸੀਗਾ, ਖਾਲਸਾ ਸਕੂਲ ਸੀਗਾ ਤੇ ਸਾਡੇ ਸਕੂਲ ਦੇ ਵਿੱਚ ਇਹ ਕੰਪਲਸਰੀ ਸੀਗਾ। ਤੇ ਔਰ ਜੋ ਬੰਦਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਉਹਨੂੰ ਟਰਬਨ ਬੰਨ੍ਹਣਾ ਬਹੁਤ ਜ਼ਰੂਰੀ ਸੀਗਾ, ਕਿਉਂਕਿ ਉੱਥੇ ਫੋਰਥ ਸਟੈਂਡਰਡ ਦੇ ਵਿੱਚ ਕੰਪਲਸ਼ਨ ਸੀਗਾ ਕਿ ਤੁਹਾਨੂੰ ਟਰਬਨ।
ਮਤਲਬ MP Bhopal ਦੇ ਵੀ ਉੱਥੇ ਬੱਚੇ ਪੜ੍ਹਦੇ ਸੀ, ਉਹ ਵੀ ਸਿੱਖੀ ਨਾਲ ਜੁੜਦੇ ਸੀ, ਤਾਂ ਤੁਸੀਂ ਮਤਲਬ ਉਹ ਚੀਜ਼ ਉਸ ਸਮੇਂ ਜਿਵੇਂ ਐਂਥਮ ਕਰਦੇ ਆ ਤਾਂ ਉਸ ਸਮੇਂ ਤੁਸੀਂ ਗੁਰਬਾਣੀ ਦਾ ਜਾਪ ਜਿਹੜਾ ਹੁੰਦਾ ਸੀ ਉਹ ਸਕੂਲ ਵੱਲੋਂ ਕਰਦੇ ਸੀ ਉੱਥੇ?
ਕਰਦੇ ਸੀ, ਬਿਲਕੁਲ ਕਰਦੇ ਸੀ, ਹਾਂਜੀ।
ਤੇ ਮਤਲਬ ਮਾਣ ਮਹਿਸੂਸ ਹੁੰਦਾ ਸੀ ਵੀ ਜਿਵੇਂ ਕਹਿ ਦਿੰਦੇ ਵੀ ਉੱਥੇ ਕਿਹੜੀ ਕੁਝ ਸਾਨੂੰ ਪੰਜਾਬੀ ਮਿਲਣਗੇ, ਤੁਸੀਂ ਤਾਂ ਉੱਥੇ ਗੁਰਬਾਣੀ ਪੜ੍ਹਾਉਂਦੇ ਰਹੇ ਹੋ।
ਹਾਂਜੀ, ਉਹ ਇਹ ਚੀਜ਼ ਮਤਲਬ ਮੈਨੂੰ ਇਹ ਸਮਝ ਲਓ ਕਿ ਮੈਂ ਲੱਕੀ ਸੀਗਾ, ਕਿਉਂਕਿ ਇੱਦਾਂ ਦੇ ਮਾਹੌਲ 'ਤੇ ਰਹਿ ਕੇ ਨਾ, MP ਵਰਗੇ ਸਟੇਟ 'ਚ ਰਹਿ ਕੇ ਤੁਸੀਂ, ਜਿੱਥੇ ਲੋਕੀ ਗੁਟਕਾ ਤੱਕ ਖਾਂਦੇ ਆ, ਇੱਦਾਂ ਦੇ ਬੰਦੇ ਵੀ ਹੈਗੇ ਆ, ਹੈ ਨਾ, ਅਤੇ ਗਾਲਾਂ ਕੱਢਦੇ ਆ, ਉੱਦਾਂ ਉੱਥੇ ਦੀ ਗਾਲਾਂ ਤੁਸੀਂ ਪੰਜਾਬ ਨਾਲ ਕੰਪੇਅਰ ਕਰੋਗੇ ਤਾਂ ਉੱਥੇ ਦੀ ਗਾਲਾਂ ਹੀ ਗਾਲਾਂ ਨੈਕਸਟ ਲੈਵਲ ਹੁੰਦੀ ਹੈ।
ਅੱਛਾ,
ਪਰ ਮੇਰੇ ਅੰਦਰ ਉਹ ਚੀਜ਼ ਨਹੀਂ ਆ ਪਾਈ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਮੇਰੇ ਮੰਮੀ ਡੈਡੀ ਨੇ ਜੋ ਮੈਨੂੰ ਸੰਸਕਾਰ ਦਿੱਤੇ, ਉਹਦੇ ਨਾਲ ਮੈਂ ਬਚਿਆ ਰਿਹਾ। ਐ ਰੱਬ ਦਾ ਸ਼ੁਕਰ ਹੈ ਕਿ ਮੈਂ ਬਚਿਆ ਰਿਹਾ ਇਨ ਚੀਜ਼ਾਂ 'ਤੇ। ਹਾਂਜੀ।
ਮਤਲਬ ਉੱਥੋਂ ਦਾ ਮਾਹੌਲ ਕੁਝ ਅਜਿਹਾ ਜਿਸ ਨੂੰ ਤੁਸੀਂ ਆਪਣੇ ਆਪ ਨੂੰ ਗੁਰੂਆਂ ਨਾਲ ਜੋੜ ਕੇ, ਬਾਣੀਆਂ ਜੋੜ ਕੇ, ਹੋਰ ਵੀ ਬੱਚਿਆਂ ਨੂੰ ਵੀ ਤੁਹਾਡੇ ਨਾਲ ਜੁੜੇ ਰਹੇ ਫਿਰ ਇਸ ਚੀਜ਼ਾਂ ਲੈ ਕੇ।
ਹਾਂਜੀ, ਐਕਚੁਅਲੀ ਉਹ ਮਤਲਬ ਸਮਝ ਲਓ ਕਿ ਜਿੱਥੇ ਕੰਪਲਸ਼ਨ ਪੈ ਜਾਂਦਾ ਨਾ, ਉੱਥੇ ਤੁਹਾਨੂੰ ਕਰਾਉਣਾ ਹੀ ਪੈਣਾ ਹੈ। ਅਤੇ ਬੱਚੇ ਤੇ ਸਾਰੇ ਹੀ ਜੁੜੇ, ਕਿਉਂਕਿ ਜੋ ਨੋਨ ਸਿੱਖ ਬੱਚੇ ਸੀ ਉਹਨਾਂ ਨੂੰ ਵੀ ਪਾਠ ਆਉਂਦਾ ਸੀ ਉੱਥੇ।
ਮਤਲਬ ਉੱਥੇ ਪੱਗ। ਅੱਛਾ,
ਤੁਸੀਂ ਅਗਰ ਕਿਸੇ ਖਾਲਸਾ ਸਕੂਲ ਦੇ ਬੱਚੇ ਨੂੰ ਪੁੱਛੋਗੇ ਨਾ ਭੋਪਾਲ MP ਦੇ ਵਿੱਚ, ਤੁਹਾਨੂੰ ਜਪਜੀ ਸਾਹਿਬ ਦਾ ਪਾਠ ਆਉਂਦਾ? ਉਹ ਕਹੇਗਾ ਯੈਸ ਆਉਂਦਾ, ਕਿਉਂਕਿ ਮੈਂ ਖਾਲਸਾ ਸਕੂਲ ਪੜ੍ਹਿਆ।
ਮਤਲਬ ਪੰਜਾਬ ਵਿੱਚ ਅਸੀਂ ਕਹਿ ਦਿੰਦੇ ਹਾਂ ਕਿ ਪੰਜਾਬ ਵਿੱਚ ਮੇਰੇ ਹਿਸਾਬ ਦੇ ਨਾਲ ਕੀ ਹੋਣਾ ਕਿ 90% ਬੱਚਿਆਂ ਨੂੰ ਜਪਜੀ ਸਾਹਿਬ ਪਾਠ ਬਾਰੇ ਪਤਾ ਹੀ ਨਹੀਂ ਹੋਣਾ, ਜਿਹੜੇ ਅੱਜ ਕੱਲ੍ਹ ਅਸੀਂ ਜਨਰੇਸ਼ਨ ਗੱਲ, ਉਸ ਸਮੇਂ ਤੁਸੀਂ ਮਤਲਬ ਉੱਥੇ ਉਹਨਾਂ ਦੇ ਬੱਚਿਆਂ ਨੂੰ ਪਤਾ ਹੈ ਜਪਜੀ ਸਾਹਿਬ ਕੀ ਹੈਗਾ।
ਹਾਂਜੀ, ਬਿਲਕੁਲ, ਇਹ ਸੱਚਾਈ ਗੱਲ ਹੈ, ਕਿਉਂਕਿ ਜਦੋਂ ਤੁਸੀਂ ਇੱਦਾਂ ਦੀ ਗੱਲ ਕਰਦੇ ਹੋ ਨਾ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਨਹੀਂ ਪਤਾ ਹੈ, ਮੇਰੇ ਵਾਸਤੇ ਬੜੀ ਹੈਰਾਨੀ ਵਾਲੀ ਗੱਲ ਹੈ। ਇਹ ਮੇਰੇ ਵਾਲੀ ਬੜੀ ਸਰਪ੍ਰਾਈਜ਼ਿੰਗ ਵਾਲੀ ਗੱਲ ਹੈ, ਕਿਉਂਕਿ ਜਦੋਂ ਮੈਂ ਪੰਜਾਬ ਸ਼ਿਫਟ ਹੋਇਆ ਤੇ ਇੱਕ ਮਦਰ ਮੈਨੂੰ ਮਿਲੀ, ਉਹ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਪੰਜਾਬੀ ਨਹੀਂ ਪੜ੍ਹਾਉਣਾ ਚਾਹੁੰਦੇ ਕਿਉਂਕਿ ਉਹ ਇੰਗਲਿਸ਼ ਤੋਂ ਪਿੱਛੇ ਰਹਿ ਜਾਏਗਾ, ਐਂਡ ਪੰਜਾਬੀ ਮਾਂ ਬੋਲੀ ਇੱਕ ਪੇਂਡੂ ਭਾਸ਼ਾ ਹੈ, ਅਸੀਂ ਬੱਚਿਆਂ ਨੂੰ ਪੇਂਡੂ ਨਹੀਂ ਬਣਾਉਣਾ, ਇਸ ਕਰਕੇ ਅਸੀਂ ਪੰਜਾਬੀ ਨੂੰ ਅਵੋਇਡ ਕਰਦੇ।
ਅੱਛਾ,
ਮੈਂ ਬੜਾ ਹੈਰਾਨ ਹੋਇਆ, ਮੇਰੀ ਵਾਈਫ ਨਾਲ ਮੇਰਾ ਡਿਸਕਸ਼ਨ ਹੁੰਦਾ ਇਸ ਚੀਜ਼ ਦੇ ਵਿੱਚ ਕਿ ਇੱਦਾਂ ਕਿਉਂ, ਕਹਿੰਦੇ ਕਿ ਇੱਥੇ ਲੋਕੀ ਪਸੰਦ ਨਹੀਂ ਕਰਦੇ ਪੰਜਾਬੀ ਪੜ੍ਹਾਉਣਾ। ਮੈਂ ਬੜਾ ਹੈਰਾਨ ਹੋਇਆ ਇਸ ਚੀਜ਼ ਨੂੰ ਸੁਣ ਕੇ, ਅਤੇ ਮੈਨੂੰ ਲੱਗਦਾ ਕਿ ਸਾਨੂੰ ਕੰਪਲਸਰੀ ਪੰਜਾਬੀ ਲੈਂਗੁਏਜ ਪੜ੍ਹਾਉਣੀ ਚਾਹੀਦੀ ਹੈ ਹਰ ਸਕੂਲ ਦੇ ਵਿੱਚ, ਪੰਜਾਬ ਦੇ ਐਟਲੀਸਟ।
ਸਫ਼ਰ ਜਾਰੀ ਰੱਖਣਾ ਤੇ ਇੱਕ ਅਸੀਂ ਚਾਹਣੇ ਸੁਰੀਲੀ ਜਿਹੀ ਆਵਾਜ਼ 'ਚ ਜੇਕਰ ਅਸੀਂ ਚਲੋ ਗੁਰੂਆਂ ਦੇ ਕੋਈ ਸ਼ਬਦ ਤੋਂ ਅਸੀਂ ਜੇਕਰ ਸ਼ੁਰੂਆਤ ਕਰੀਏ, ਉਸ ਤੋਂ ਬਾਅਦ ਤੁਹਾਡੇ ਆਪ ਦਾ ਖੁਦ ਦਾ ਗਾਣਾ ਵੀ ਅਸੀਂ ਸੁਣਾਂਗੇ।
ਹਾਂਜੀ। ਅਤੇ ਇੱਕ Song release ਹੋਇਆ ਸੀ ਮੇਰਾ ਬਾਬਾ ਨਾਨਕ ਮੂਵੀ ਦੇ ਵਿੱਚ, ਅਤੇ ਮੈਂ ਉਹਦਾ ਕਵਰ Song record ਕੀਤਾ ਸੀਗਾ, ਅਤੇ <clears throat> ਮੈਂ ਉਹ ਤੁਹਾਨੂੰ ਸੁਣਾ ਦਿੰਦਾ। ਓਕੇ। ਬੁੱਝ ਲੈਨਾ ਏ ਮਨ ਵਿਚਲੇ ਸਵਾਲ ਤੂੰ ਬਾਬਾ, ਪੱਥਰਾਂ ਵਿੱਚ ਵੀ ਰੱਖਦਾ ਏ ਖਿਆਲ ਤੂੰ ਬਾਬਾ।
ਪੱਥਰਾਂ ਵਿੱਚ ਵੀ ਰੱਖਦਾ ਏ ਖਿਆਲ ਤੂੰ ਬਾਬਾ, ਸਿਰਜਣਹਾਰਾ ਦੁਨੀਆ ਦਾ ਸਾਖਸ਼ਾਤ ਆ ਗਿਆ ਏ। ਸਿਰਜਣਹਾਰਾ ਦੁਨੀਆ ਦਾ ਸਾਖਸ਼ਾਤ ਆ ਗਿਆ ਏ। ਬਾਬਾ ਨਾਨਕ ਚੱਲ ਕੇ ਮੇਰਾ ਆਪ ਆ ਗਿਆ ਏ। ਬਾਬਾ ਨਾਨਕ ਚੱਲ ਕੇ ਮੇਰਾ ਆਪ ਆ ਗਿਆ ਏ। ਮੇਰਾ ਬਾਬਾ, ਮੇਰਾ ਬਾਬਾ, ਮੇਰਾ ਬਾਬਾ ਨਾਨਕ ਜੀ। ਮੇਰਾ ਬਾਬਾ, ਮੇਰਾ ਬਾਬਾ, ਮੇਰਾ ਬਾਬਾ ਨਾਨਕ ਜੀ।
ਕਿਆ ਬਾਤ ਹੈ। ਜਦੋਂ ਸਕੂਲਿੰਗ ਤੋਂ ਲੈ ਕੇ ਅਸੀਂ ਕਹੀਏ ਵੀ ਤੁਸੀਂ ਬਾਹਰਲੀ ਸਟੇਟ 'ਚ ਰਹੇ ਤਾਂ ਫਿਰ ਏਡੀ ਵਧੀਆ ਪੰਜਾਬੀ, ਇਹ ਵੀ ਦਿਲ 'ਚ ਹੁੰਦਾ ਵੀ ਪਿਆਰ ਹੋਵੇ, ਚਾਹੇ ਉਹ ਬਾਬੇ ਨਾਨਕ ਵਾਸਤੇ ਹੋਵੇ, ਚਾਹੇ ਆਪਦੀ ਬੋਲੀ ਵਾਸਤੇ ਹੋਵੇ।
ਹਾਂਜੀ, because ਮੈਂ ਤੁਹਾਨੂੰ ਇਹਦਾ ਕ੍ਰੈਡਿਟ ਮੈਂ ਆਪਣੇ ਮੋਮ ਡੈਡ ਨੂੰ ਦੇਣਾ ਚਾਹੂੰਗਾ, ਕਿਉਂਕਿ ਉਹ ਤੋਂ ਘਰ ਦੇ ਵਿੱਚ ਪਾਪਾ ਨੇ, ਅਗਰ ਮੰਮੀ ਨੇ ਹਿੰਦੀ ਵੀ ਬੋਲਣੀ ਨਾ, ਪਾਪਾ ਨੇ ਕਿ ਪੰਜਾਬੀ 'ਚ ਜਵਾਬ ਦੇਣਾ ਹੈ।
ਕਿਆ ਬਾਤ ਹੈ।
ਇਹ ਮੇਰੇ ਘਰ ਦੇ ਵਿੱਚ ਹੈ। ਅਤੇ ਦੂਜੀ ਗੱਲ, ਜਦੋਂ ਆਪਣੀ ਸਕੂਲ ਦੀ ਛੁੱਟੀ ਹੁੰਦੀ ਸੀ 2 ਮਹੀਨੇ, ਅਸੀਂ ਹਰ ਨਾਨੀ ਦੇ ਘਰ ਜਾਣਾ, ਮਾਸੀ ਨਾਲ ਗੱਲ ਕਰਨੀ। ਮੇਰੇ ਪਾਪਾ ਨੂੰ ਛੱਡ ਕੇ ਸਾਰੇ ਪੰਜਾਬ ਰਹਿੰਦੇ ਸੀ। ਇਹ ਮੇਰੇ ਵਾਸਤੇ ਐਡਵਾਂਟੇਜ ਸੀਗਾ। ਤੋ ਉਹ ਪੰਜਾਬੀ ਬੋਲੀ ਨਾਲ ਮੈਨੂੰ ਜੋੜਦਾ ਜੋੜਦਾ ਰਿਹਾ ਅਤੇ ਜਿੰਨੇ ਵੀ ਤੁਹਾਨੂੰ ਪੰਜਾਬੀ ਮੈਂ ਬੋਲ ਰਿਹਾ, ਉਹ ਉਹਦੇ ਕਰਕੇ ਹੈ, ਮੋਮ ਡੈਡ ਕਰਕੇ ਹੈ ਅਤੇ ਮੇਰੇ ਮਾਸੀ ਆ ਅਤੇ ਮੇਰੀ ਨਾਨੀ, ਉਹਨਾਂ ਦੇ ਕਰਕੇ ਹੀ ਹੈ।
ਬਿਲਕੁਲ। ਤੇ ਹੁਣ ਜਿਹੜੀ ਸ਼ੁਰੂਆਤ, ਚਲੋ ਤੁਸੀਂ ਸਿੰਗਿੰਗ ਲਾਈਨ 'ਚ ਆਏ, ਤੁਸੀਂ ਕਿਸੇ ਪਰਿਵਾਰਿਕ ਕੋਈ ਸਿੰਗਰ ਸੀ ਜਾਂ ਤੁਸੀਂ ਖੁਦ ਨੂੰ ਆਪਣੇ ਆਪ ਇਸ ਲਾਈਨ 'ਚ?
ਹਾਂਜੀ। ਨਹੀਂ, ਮੇਰੇ ਪਰਿਵਾਰ 'ਚੋਂ ਕੋਈ ਵੀ ਸਿੰਗਰ ਨਹੀਂ ਸੀਗਾ, ਪਰ ਪਾਪਾ ਮੈਨੂੰ ਦੱਸਦੇ ਹੁੰਦੇ ਸੀ ਕਿ ਉਹ ਆਪਣੇ ਸਕੂਲ ਦੇ ਵਿੱਚ ਗਾਉਂਦੇ ਸੀ ਇੱਕ ਟਾਈਮ ਦੇ ਵਿੱਚ। ਤਾਂ ਸ਼ਾਇਦ ਲੱਗਦਾ ਮੈਨੂੰ ਰੱਬ ਨੇ ਮੈਨੂੰ ਆਵਾਜ਼ ਦਿੱਤੀ ਹੈ ਮੈਨੂੰ, ਕਿਉਂਕਿ ਇਹ ਲੱਗਦਾ ਕਿ ਥੋੜ੍ਹੀ ਜਿਹੀ ਸੈਕਿੰਡ ਜਨਰੇਸ਼ਨ ਹੁੰਦੀ ਨਾ, ਥੋੜ੍ਹੀ ਐਡਵਾਂਸ ਹੁੰਦੀ ਹੈ। ਪਾਪਾ ਅਗਰ ਥੋੜ੍ਹਾ ਗਾਉਂਦੇ ਸੀ ਤਾਂ ਮੈਂ ਥੋੜ੍ਹਾ ਜਿਹਾ ਇੱਕ ਲੈਵਲ 'ਤੇ ਥੋੜ੍ਹਾ ਜਿਹਾ ਲੈ ਗਿਆ ਆਪਣੀ ਗਾਇਕੀ ਨੂੰ, ਪਰ ਹੋ ਸਕਦਾ ਮੇਰੇ ਆਉਣ ਵਾਲੀ ਜਨਰੇਸ਼ਨ ਹੋਰ ਅੱਗੇ ਤੱਕ।
ਪਾਪਾ ਕੋਲ ਸ਼ਾਇਦ ਉਦੋਂ ਸਾਧਨ ਵੀ ਨਾ ਹੋਣੇ ਨਾ, ਜਿਸ ਹਿਸਾਬ ਨਾਲ ਤੁਹਾਨੂੰ ਅੱਜ ਕੋਈ ਚੀਜ਼ਾਂ ਉਹਨਾਂ ਦਵਾਤੀਆਂ ਹੋਣੀਆਂ ਨੇ, ਉਹਨਾਂ ਕੋਲ ਸ਼ਾਇਦ ਉਦੋਂ ਉਹ ਚੀਜ਼ਾਂ ਖਰੀਦਣ ਵਾਸਤੇ ਵੀ ਨਹੀਂ ਹੁੰਦਾ ਨਾ ਕਈ ਵਾਰੀ।
ਹਾਂਜੀ, ਮੈਂ ਸਮਝਿਆ ਨਹੀਂ ਤੁਹਾਡਾ, ਦੁਬਾਰਾ।
ਮਤਲਬ ਸਮਾਂ ਵੀ ਹੁੰਦਾ ਨਾ, ਅੱਜ ਤੁਹਾਨੂੰ ਸਭ ਓਪਰਚੁਨਿਟੀਆਂ ਮਿਲੀਆਂ ਨੇ, ਉਸ ਸਮੇਂ ਸ਼ਾਇਦ ਇਹ ਓਪਰਚੁਨਿਟੀ ਵੀ ਨਾ ਹੋਣ।
ਨਹੀਂ ਸੀਗੀ, ਕਿਉਂਕਿ ਪਾਪਾ ਨੇ ਤਾਂ ਬੜਾ ਸਟਰਗਲ ਟਾਈਮ ਦੇਖਿਆ ਆਪਣਾ। ਇਹ ਅਪੋਰਚੁਨਿਟੀ ਬਾਰੇ ਉਹ ਸੋਚ ਵੀ ਨਹੀਂ ਸਕਦੇ ਸੀ ਆਪਣੇ ਲਾਈਫ ਦੇ ਵਿੱਚ, ਕਿਉਂਕਿ ਉਹਨਾਂ ਨੇ ਬੜਾ ਔਖਾ ਟਾਈਮ ਦੇਖਿਆ। ਅਤੇ ਪਰ ਸਾਨੂੰ ਕਦੀ ਡੀਮੋਟੀਵੇਟ ਨਹੀਂ ਕੀਤਾ ਪਾਪਾ ਨੇ, ਹਮੇਸ਼ਾ ਪ੍ਰਮੋਟ ਕੀਤਾ। ਮੈਨੂੰ ਲੱਗਦਾ ਪਾਪਾ ਨੂੰ ਸਾਡੇ 'ਤੇ ਪੂਰਾ ਵਿਸ਼ਵਾਸ ਸੀਗਾ ਆਪਣੇ ਬੱਚਿਆਂ 'ਤੇ, ਅਤੇ ਪਾਪਾ ਦੀ ਜੋ ਟੀਚਿੰਗਸ ਨੇ ਕਿ ਬਈ ਤੂੰ ਆਪਣੀ ਸਿੰਗਿੰਗ ਕਰ ਰਿਹਾ ਲੇਕਿਨ ਆਪਣਾ ਜੋਬ ਨਾ ਛੱਡੀ ਜਾਂ ਆਪਣੀ ਐਜੂਕੇਸ਼ਨ ਨਾ ਛੱਡੀ, ਇਹ ਬਹੁਤ ਤੈਨੂੰ ਕੰਮ ਆਏਗੀ, ਔਰ ਅੱਜ ਕੰਮ ਆ ਰਹੀ ਹੈ, ਦੇਖ ਲਓ।
ਜ਼ਰੂਰੀ ਹੈ। ਕਿਹੜੇ ਪੰਜਾਬੀ ਸਿੰਗਰ, ਲੈਜੈਂਡ ਜਿਹੜੇ ਸਿੰਗਰ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਜ਼ਿੰਦਗੀ 'ਚ, ਕਿਉਂਕਿ ਹਰ ਇੱਕ ਨੂੰ ਹੁੰਦਾ ਕਿ ਮੇਰੇ ਵਾਸਤੇ ਉਹ ਸਭ ਤੋਂ ਅੱਗੇ ਹੈਗਾ, ਮੈਂ ਉਹਦੇ ਵਰਗਾ ਬਣਨਾ ਚਾਹੁੰਦਾ, ਤੁਸੀਂ ਵੀ ਕੋਈ?
ਮੈਂ ਦਲੇਰ ਮਹਿੰਦੀ ਭਾਜੀ ਨੂੰ ਬੜਾ ਫੋਲੋ ਕਰਦਾ ਸੀ, ਕਿਉਂਕਿ ਨਾ ਉਹਨਾਂ ਦੇ, ਕਿਉਂਕਿ MP ਦੇ ਵਿੱਚ ਨਾ ਇੱਕੋ ਹੀ ਨਾਮ ਚੱਲਦਾ ਸੀ ਉੱਥੇ ਉਸ ਟਾਈਮ, ਦਲੇਰ ਮਹਿੰਦੀ। ਮੈਂ ਗੱਲ ਕਰ ਰਿਹਾ 95 98 ਦੀ ਹੈ ਨਾ, ਸਕੂਲ ਟਾਈਮ ਮੇਰਾ। ਅਤੇ ਉਸ ਟਾਈਮ ਦਲੇਰ ਮਹਿੰਦੀ ਜੀ ਨੂੰ ਸਾਨੂੰ ਜਿਵੇਂ ਸਕੂਲ ਦੇ ਵਿੱਚ ਕੰਪੇਅਰ ਵੀ ਕਰਦੇ ਸੀ ਨਾ, ਅਤੇ ਸਰਦਾਰ ਬੰਦੇ ਨੂੰ, ਹਾਂ, ਹਾਂਜੀ, ਤਾਂ ਸਾਨੂੰ ਉਸ ਨਾਲ ਹੀ ਕੰਪੇਅਰ ਕਰਦੇ ਸੀ।
ਪੁੱਤ ਪੁੱਤ ਸ਼ਾਇਦ ਗਾਣਾ ਉਦੋਂ ਆਇਆ ਸੀ ਉਹਨਾਂ ਦਾ।
ਅਤੇ ਇਸ ਕਰਕੇ ਮੈਂ ਦਲੇਰ ਮਹਿੰਦੀ ਭਾਜੀ ਨਾਲ ਬੜਾ ਜੁੜਿਆ ਤੇ ਉਹਨਾਂ ਦੇ ਜਦੋਂ ਮੈਂ ਦੂਜਾ ਸਾਈਡ ਦੇਖਿਆ ਜੀ ਕਿ ਵੀ ਉਹ ਸੂਫੀ ਗਾਇਕੀ ਬੜੀ ਅੱਛੀ ਗਾਉਂਦੇ ਨੇ, ਤੇ ਮੈਂ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ ਮਤਲਬ ਕਵਾਂ ਕਿ ਮੈਨੂੰ ਸਿਖਾਓ, ਪਰ ਇੱਦਾਂ ਹੋ ਨਹੀਂ ਪਾਇਆ। ਉਹਨਾਂ ਦੇ ਵੱਡੇ ਬ੍ਰਦਰ ਨੇ ਮੈਨੂੰ ਜ਼ਰੂਰ ਸਿਖਾਇਆ, ਪਰ ਉਹ ਟਾਈਮ ਨਹੀਂ ਦੇ ਪਾਏ। ਤੇ ਉਸ ਤੋਂ ਬਾਅਦ ਮੈਂ ਨੁਸਰਤ ਸਾਹਿਬ ਨੂੰ ਬੜਾ ਸੁਣਦਾ ਸੀ, ਨੁਸਰਤ ਫਤਿਹ ਅਲੀ ਖਾਨ ਨੂੰ, ਤੇ ਮੈਂ ਸੁਣਦਾ ਸੀ ਮਾਸਟਰ ਸਲੀਮ ਨੂੰ ਬੜਾ ਸੁਣਦਾ ਸੀ। ਹਾਂਜੀ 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 ਮੈਂ ਤੁਹਾਨੂੰ, ਹਾਂਜੀ ਹਾਂਜੀ, ਮੈਂ ਤੁਹਾਨੂੰ ਦਲੇਰ ਮਹਿੰਦੀ ਭਾਜੀ ਤੋਂ ਸੁਣਾਵਾਂ ਜਾਂ ਨੁਸਰਤ ਸਾਹਿਬ ਤੋਂ ਸੁਣਾਵਾਂ?
ਉਹਨਾਂ ਦਾ ਵੀ ਕੁਝ ਸੁਣਾਉਣਾ ਚਾਹੋਗੇ ਜੇਕਰ ਪਰਫੈਕਟ ਜੇ ਕੋਈ ਵੀ? ਨੁਸਰਤ ਸਾਹਿਬ ਦਾ ਸੁਣਾ ਦਿਓ।
ਨੁਸਰਤ ਸਾਹਿਬ ਤੋਂ ਸੁਣਾ ਦਿੰਦਾ। ਓਕੇ ਓਕੇ, ਉਹੀ ਵਾਲਾ, ਹਾਂ ਠੀਕ ਹੈ। ਹੋ ਅੱਖੀਆਂ ਨੂੰ ਚੈਨ ਨਾ ਆਵੇ, ਸਜਣਾ ਘਰ ਆ ਜਾ, ਹਰਦਮ ਤੇਰੀ ਯਾਦ ਸਤਾਵੇ, ਹੁਣ ਫੇਰਾ ਪਾ ਜਾ। ਅੱਖੀਆਂ ਨੂੰ ਚੈਨ ਨਾ ਆਵੇ, ਸਜਣਾ ਘਰ ਆ ਜਾ, ਹਰਦਮ ਤੇਰੀ ਯਾਦ ਸਤਾਵੇ, ਹੁਣ ਫੇਰਾ ਪਾ ਜਾ। ਦਰਦਾਂ ਦੀ ਮਾਰੀ ਰੋ ਰੋ ਕੇ ਹਾਰੀ, ਤਾਂਘਾਂ ਤੇਰੀਆਂ ਨੇ ਮੈਨੂੰ ਮਾਰਿਆ ਪਿਆਰਿਆ, ਅੱਖੀਆਂ ਨੂੰ ਚੈਨ ਨਾ ਆਵੇ, ਸਜਣਾ ਘਰ ਆ ਜਾ। ਹੋ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ ਤੇ ਚੈਨੀ ਚੁੰਨੀ ਅੱਜ ਕੱਲ੍ਹ ਪੂਰੀਆਂ, ਮਤਲਬ ਜਿਹੜੇ ਕਲਾਕਾਰਾਂ ਦਾ ਇੱਕ ਸ਼ੌਂਕ ਹੁੰਦਾ ਹੈ ਪੂਰਾ
ਹਾਂਜੀ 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 ਹਾਂਜੀ, ਇਹ ਤਾਂ ਜ਼ਰੂਰੀ ਹੈ, ਆਰਟਿਸਟਾਂ ਨੂੰ ਇੱਕ ਲੁੱਕ ਦਿੰਦੀ ਹੈ ਚੈਨੀ ਪਾਣਾ, ਆਰਟਿਸਟਾਂ ਨੂੰ ਥੋੜ੍ਹਾ ਜਿਹਾ ਆਰਟਿਸਟਿਕ ਲੁੱਕ ਦੇਣਾ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ, ਪਰਫਾਰਮਰ ਹੋਣਾ ਵੀ ਬਹੁਤ ਜ਼ਰੂਰੀ ਹੈ।
ਕੰਮ ਟਾਈਮ ਕੰਮ ਦੀ ਲੁੱਕ, ਇਸ ਟਾਈਮ ਮਤਲਬ ਇਹ ਲੁੱਕ ਆ ਨਾ।
ਹਾਂਜੀ ਹਾਂਜੀ, ਤੁਸੀਂ ਇਮੈਜਿਨ ਨਹੀਂ ਕਰੋਗੇ ਕਿ ਜਿਵੇਂ ਮੈਨੂੰ ਫਾਰਮਲ ਕੱਪੜੇ ਪਾਉਣੇ ਪੈਂਦੇ ਆਫਿਸ ਜਾ ਕੇ ਨਾ, ਫਾਰਮਲਸ ਦੇ ਵਿੱਚ ਰਹਿਣਾ ਪੈਂਦਾ, ਮੈਂ ਉਹ ਲੁੱਕ ਵੀ ਮੇਨਟੇਨ ਕਰਦਾ ਅਤੇ ਇਹ ਲੁੱਕ ਵੀ ਮੇਨਟੇਨ ਕਰਦਾ, ਅਤੇ ਮੈਂ ਮਤਲਬ ਵੀਕਐਂਡ ਦੇ ਵਿੱਚ ਮੈਂ ਸਿੰਗਰ ਹਾਂ ਅਤੇ ਮੰਡੇ ਟੂ ਫਰਾਈਡੇ ਮੈਂ ਇੱਕ IT professional ਹਾਂ। ਕਿ ਤਾਂ ਬੜੀ ਇੰਟਰਸਟਿੰਗ ਹੀ ਲਾਈਫ ਹੈ ਮੇਰੀ। ਹਾਂਜੀ
ਬਿਲਕੁਲ, ਅਸੀਂ ਹੁਣ ਤੁਹਾਡਾ ਗਾਣਾ ਸੁਣਨਾ ਚਾਹਾਂਗੇ, ਜਿਹੜਾ ਤੁਹਾਡਾ ਗਾਣਾ ਹੁਣ ਰੀਸੈਂਟ ਆਇਆ ਹੈ, ਤੇ ਅਸੀਂ ਉਹਨਾਂ ਦੇ ਬੋਲ ਸੁਣਨਾ ਚਾਹਾਂਗੇ, ਕਿਉਂਕਿ ਅਸੀਂ ਦੂਸਰਿਆਂ ਦੇ ਗਾਣੇ ਸੁਣੇ, ਹੁਣ ਤੁਹਾਡੀ ਜਿਹੜੀ ਆਪਣੇ ਤੁਸੀਂ ਖੁਦ ਲਿਖਿਆ।
ਹਾਂਜੀ, ਨਹੀਂ ਨਹੀਂ, ਇਹ Song ਤਾਂ ਮੈਂ ਖੁਦ ਨਹੀਂ ਲਿਖਿਆ, ਸੂਟਡ ਬੂਟਡ, ਇਹ ਤੇ ਮੈਨੂੰ ਮੇਰਾ ਮਿਊਜ਼ਿਕ ਡਾਇਰੈਕਟਰ ਸੰਨੀ ਜੰਡੂ ਹੈ, ਉਹਨੇ ਮੈਨੂੰ ਕਿਹਾ ਸੀ ਭਾਜੀ ਇੱਦਾਂ ਦੇ ਸੌਂਗਸ ਵੀ ਕਰੋ, ਕਿਉਂਕਿ ਇਸ ਤੋਂ ਪਹਿਲੇ ਮੇਰਾ Song ਲਿਹਾਜ਼ ਆਇਆ ਸੀ, ਉਹ ਮੇਰਾ ਆਪਣਾ ਕਨਸੈਪਟ ਸੀਗਾ। ਸੋ ਮੈਂ ਤੁਹਾਨੂੰ ਸੂਟਡ ਬੂਟਡ ਦੇ ਕੁਛ ਲਾਈਨ ਸੁਣਾ ਰਿਹਾ। ਓਕੇ। ਅੱਖਾਂ ਤੇ ਪਰਾਡਾ ਨਾ ਚੱਲੇ ਸਾਡਾ ਮਸਟੈਂਗ ਜਿਵੇਂ ਚੱਲੇ ਰੋਡ ਤੇ, ਲੈਂਡਲੋਰਡ ਬੱਲੀਏ ਨੀ ਕਰਦੇ ਸਲੂਟਾ ਅਸੀਂ ਖੜ ਜਾਈਏ ਜਿਹੜੇ ਮੋੜ ਤੇ। ਅੱਖਾਂ ਤੇ ਪਰਾਡਾ ਨਾ ਚੱਲੇ ਸਾਡਾ ਮਸਟੈਂਗ ਜਿਵੇਂ ਚੱਲੇ ਰੋਡ ਤੇ, ਲੈਂਡਲੋਰਡ ਬੱਲੀਏ ਨੀ ਕਰਦੇ ਸਲੂਟਾ ਅਸੀਂ ਖੜ ਜਾਈਏ ਜਿਹੜੇ ਮੋੜ ਤੇ। ਤੇਰੇ ਉੱਤੇ ਮਰਦਾ ਏ ਮੁੰਡਾ ਸੋਹਣੀਏ ਨੀ, ਅੱਜ ਕਰ ਦੇਣਾ ਤੈਨੂੰ ਪ੍ਰਪੋਜ਼ ਨੀ, ਦਿਲ ਮੇਰਾ ਡਰੇ ਬਸ ਇਹੋ ਗੱਲ ਕਰ ਤੈਨੂੰ ਨਜ਼ਰਾਂ ਤੇ ਰੱਖ ਲਾਂ ਕਲੋਜ਼ ਨੀ। ਦਿਲ ਮੇਰਾ ਡਰੇ ਬਸ ਇਹੋ ਗੱਲ ਕਰ ਤੈਨੂੰ ਨਜ਼ਰਾਂ ਤੇ ਰੱਖ ਲਾਂ ਕਲੋਜ਼ ਨੀ। ਸੂਟਡ ਬੂਟਡ ਮੈਂ ਰਹਿੰਦਾ ਮੇਰੀ ਜਾਨ, ਸੂਟ it boot it, ਮੈਂ ਰਹਿੰਦਾ ਮੇਰੀ ਜਾਨ।
ਕੀ ਬਾਤ ਹੈ, ਕੀ ਬਾਤ ਹੈ। ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਇਸ ਗਾਣੇ ਬਾਰੇ? ਗਾਣਾ ਮਤਲਬ ਕਿੱਥੇ ਕਿੱਥੇ ਰਿਲੀਜ਼ ਹੋ ਚੁੱਕਿਆ ਹੈ, ਤੁਹਾਨੂੰ ਜੇਕਰ ਸੁਣਨ ਲਈ ਦਰਸ਼ਕ, ਚਲੋ ਤੁਸੀਂ ਕਹਿ ਰਹੇ ਮਤਲਬ ਗੱਡੀਆਂ 'ਚ ਤਾਂ ਵੱਜ ਹੀ ਰਿਹਾ ਗਾਣਾ।
ਹਾਂਜੀ, ਗੱਡੀਆਂ ਤੇ ਵੱਜ ਰਿਹਾ ਹੈ, ਰੀਲਸ ਤੇ ਬੜਾ ਅੱਛਾ ਮੇਰਾ ਇਹਦਾ ਰਿਸਪੌਂਸ ਹੈ ਰੀਲਸ ਤੇ, Instagram ਰੀਲਸ ਤੇ, YouTube ਤੇ 1 ਮਿਲੀਅਨ ਪਹੁੰਚ ਚੁੱਕਿਆ ਹੈ ਤੇ ਕਮੈਂਟਸ ਤੁਸੀਂ ਦੇਖੋ ਬਹੁਤ ਵਧੀਆ ਨੇ। ਤੇ ਇਸ ਤੋਂ ਪਹਿਲੇ ਨਾ ਇੱਕ ਮੇਰਾ Song ਆਇਆ ਸੀ ਲਿਹਾਜ਼, ਉਹ ਮੈਨੂੰ ਇਸ ਤੋਂ ਵੀ ਜ਼ਿਆਦਾ ਪਸੰਦ ਹੈ ਮੈਨੂੰ ਮੇਰੀ ਪਰਸਨਲ ਚੋਇਸਸ ਦੇ ਵਿੱਚ, ਉਹ ਮੈਂ ਜ਼ਰੂਰ ਸੁਣਾਊਂਗਾ ਕਿਉਂਕਿ ਉਹਦੇ ਵਿੱਚ ਇੱਕ ਮੈਸੇਜ ਬਹੁਤ ਅੱਛਾ ਹੈ। ਤੇ ਇਹ Song ਮੇਰਾ ਪਹਿਲਾ Song T series ਨੇ ਰਿਲੀਜ਼ ਕੀਤਾ ਸੀ। ਇਹ ਮੇਰੇ ਵਾਸਤੇ ਇੱਕ ਅਪੋਰਚੁਨਿਟੀ ਵੀ ਸੀਗੀ। ਟੀ ਸੀਰੀਜ਼ ਜਿੱਦਾਂ ਦੀ ਕੰਪਨੀ, ਉਹਨਾਂ ਨੇ ਇੱਕ ਮਤਲਬ ਸ਼ਬਦ ਵੀ ਨਹੀਂ ਕਿਹਾ ਕਿ ਤੁਸੀਂ ਇਹ Song ਨਹੀਂ ਲਵਾਂਗੇ, ਉਹਨਾਂ ਨੇ ਇੱਕ ਟਾਈਮ 'ਚ ਲੈ ਲਿਆ। ਤੇ ਉਹ ਮੈਂ ਤੁਹਾਨੂੰ ਸੁਣਾਉਣਾ ਚਾਹੂੰਗਾ, ਠੀਕ ਹੈ। ਗੱਲ ਸੁਣੀ ਇੱਕ ਮੈਂ ਸੁਣਾਵਾਂ ਸੋਹਣਿਆ, ਬਹੁਤੀਆਂ ਨਾ ਇੰਨਾ ਮੈਂ ਮਨਾਵਾਂ ਸੋਹਣਿਆ। ਗੱਲ ਸੁਣੀ ਇੱਕ ਮੈਂ ਸੁਣਾਵਾਂ ਸੋਹਣਿਆ, ਬਹੁਤੀਆਂ ਨਾ ਇੰਨਾ ਮੈਂ ਮਨਾਵਾਂ ਸੋਹਣਿਆ। ਕਰੂ ਪੂਰਾ ਸਤਿਕਾਰ ਪਰਿਵਾਰ ਦਾ, ਵੇ ਮੱਥੇ ਵੱਟ ਮੈਂ ਨਾ ਪਾਉਂਗੀ। ਵੇ ਮੈਂ ਦਾਜ ਨਹੀਂ ਲਿਆਣਾ ਸੋਹਣਿਆ, ਨਾਲ ਲੈ ਕੇ ਲਿਹਾਜ਼ ਆਉਂਗੀ। ਵੇ ਮੈਂ ਦਾਜ ਨਹੀਂ ਲਿਆਣਾ ਸੋਹਣਿਆ, ਨਾਲ ਲੈ ਕੇ ਲਿਹਾਜ਼ ਆਉਂਗੀ। ਵੇ ਮੈਂ ਦਾਜ ਨਹੀਂ ਲਿਆਣਾ ਸੋਹਣਿਆ, ਨਾਲ ਲੈ ਕੇ ਲਿਹਾਜ਼ ਆਉਂਗੀ।
ਅਸੀਂ ਕਹਾਂਗੇ ਤੁਹਾਡੇ ਗਾਣੇ ਵੀ ਬਹੁਤ ਜ਼ਿਆਦਾ ਮਸ਼ਹੂਰ ਹੋਣ, ਤੁਸੀਂ ਆਪ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you so much.
ਸੋ ਸਾਡੇ ਨਾਲ ਸਿੰਗਰ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਵੀ ਦੱਸਿਆ ਤੇ ਸਿੰਘ ਹਰਲੀਨ, ਜਿਨ੍ਹਾਂ ਦਾ Instagram ਤੇ ਵੀ ਪੇਜ ਹੈਗਾ ਤੇ ਜ਼ਰੂਰ ਫੋਲੋ ਕਰੋ ਤੇ ਜਿਹੜਾ ਉਹਨਾਂ ਦਾ ਨਵਾਂ ਗਾਣਾ ਆਇਆ ਉਸ ਨੂੰ ਵੀ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਪੋਰਟ ਕਰੋ, ਕਿਉਂਕਿ ਕੰਮ ਦੇ ਨਾਲ ਨਾਲ ਸਿੰਗਿੰਗ ਦਾ ਸ਼ੌਂਕ ਹੈਗਾ, ਕਿਉਂਕਿ ਕੰਮ ਬਹੁਤ ਜ਼ਰੂਰੀ ਹੈਗਾ, ਕਿਉਂਕਿ ਕਈ ਵਾਰ ਅਸੀਂ ਸਿੰਗਿੰਗ ਦੀ ਜਿਹੜੀ ਪਟੜੀ ਹੁੰਦੀ ਕਈ ਵਾਰ ਉਸ ਤੋਂ ਉਤਰ ਸਕਦੇ, ਪਰ ਜਿਹੜਾ ਕੰਮ ਹੈ ਉਹ ਸਾਨੂੰ ਹਮੇਸ਼ਾ ਨਾਲ ਲੈ ਕੇ ਚੱਲਦਾ ਹੈ। ਸੋ ਜੁੜੇ ਰਹੋ Daily Post Punjabi ਦੇ ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।